ਜਿਹੜਾ ਸਾਡਾ ਮੋਦੀ ਜੀ ਦਾ ਆਪਾਂ ਦਸ ਕਾ ਸਾਲ ਦੇ ਕਾਰਜਕਾਲ ਨੂੰ ਦੇਖਦੇ ਹਾਂ, ਬਹੁਤ ਹੀ ਇੱਕ ਉੱਨਤ ਦੇਸ਼ ਦੀ ਤਰੱਕੀ ਦੇ ਰੂਪ ਵਿੱਚ ਦੇਖਦੇ ਹਾਂ। ਇਹਨਾਂ ਦਸ ਸਾਲਾਂ ਦੇ ਵਿੱਚ ਜਿੱਥੇ ਅਸੀਂ ਆਰਥਿਕ ਤੌਰ 'ਤੇ ਗਿਆਰ੍ਹਵੀਂ ਆਰਥਿਕ ਅਵਸ ਅਰਥ ਵਿਵਸਥਾ ਤੋਂ ਪੰਜਵੇਂ ਨੰਬਰ 'ਤੇ ਪਹੁੰਚੇ ਹਾਂ, ਉੱਥੇ ਹੀ ਬੁਲਟ ਟ੍ਰੇਨ ਦੇ ਵਿੱਚ ਆਪਣਾ ਦੇਸ਼ ਅਗਰਣੀ ਬਣਿਆ ਹੈ। ਚਾਹੇ ਉਹ ਪੁਲਾਂ ਦੀ ਗੱਲ ਕਰੀਏ, ਚਾਹੇ ਹਸਪਤਾਲਾਂ ਦੀ ਗੱਲ ਕਰੀਏ, ਚਾਹੇ ਸਕੂਲਾਂ ਦੀ ਗੱਲ ਕਰੀਏ, ਸਾਰੇ ਹੀ ਫੀਲਡ ਦੇ ਵਿੱਚ ਆਪਣਾ ਦੇਸ਼ ਬਹੁਤ ਹੀ ਮੂਹਰੇ ਜਾ ਰਿਹਾ ਹੈ। ਦੇਖੋ ਜੀ, ਤੀਸਰੀ ਟਰਮ ਸਾਡੇ ਲਈ, ਮੋਦੀ ਜੀ ਲਈ, ਭਾਰਤੀ ਜਨਤਾ ਪਾਰਟੀ ਲਈ ਬਹੁਤ ਹੀ ਜ਼ਰੂਰੀ ਹੈ। ਜਿੱਥੇ ਅਸੀਂ ਦੇਸ਼ ਨੂੰ ਪੰਜਵੀਂ ਤੋਂ ਤੀਜੀ ਅਰਥ ਵਿਵਸਥਾ ਬਣਾਉਣਾ ਚਾਹੁੰਦੇ ਹਾਂ ਦੋ ਹਜ਼ਾਰ ਸਤਾਈ ਅਠਾਈ ਦੇ ਵਿੱਚ, ਉੱਥੇ ਹੀ ਦੋ ਹਜ਼ਾਰ ਸੰਤਾਲੀ ਦੇ ਵਿੱਚ ਅਸੀਂ ਵਿਕਸਿਤ ਭਾਰਤ ਦਾ ਸੰਕਲਪ ਲੈ ਕੇ ਚੱਲੇ ਹੋਏ ਹਾਂ, ਤਾਂ ਕਿ ਆਪਾਂ ਦੇਸ਼ ਨੂੰ ਉਹਦੀ ਸਵਰਨੀ ਜਯੰਤੀ 'ਤੇ ਵਿਕਸਿਤ ਰਾਸ਼ਟਰ ਦੇ ਰੂਪ 'ਚ ਦੇਖ ਸਕੀਏ। ਮੋਦੀ ਜੀ ਦੀ ਤ ਸਾਰੀਆਂ ਸਕੀਮਾਂ ਬਹੁਤ ਵਧੀਆ ਹਨ। ਤਕਰੀਬਨ ਸੈਂਟਰ ਵੱਲੋਂ ਇੱਕ ਸੌ ਬਿਆਸੀ ਸਕੀਮਾਂ ਚੱਲ ਰਹੀਆਂ ਹਨ ਰਾਸ਼ਟਰ ਦੇ ਵਿੱਚ। ਜਿਹਦੇ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਵੀ ਬਿਆਲੀ ਸਕੀਮਾਂ ਚੱਲ ਰਹੀਆਂ ਹਨ, ਜਿੱਥੇ ਕਿਸਾਨ ਸਨਮਾਨ ਨਿਧੀ ਦੀ ਗੱਲ ਕਰੀਏ, ਚਾਹੇ ਉਜਵਲਾ ਯੋਜਨਾ ਦੀ ਗੱਲ ਕਰੀਏ ਜਿੱਥੇ ਆਪਾਂ, ਅਤੇ ਵਨ ਨੇਸ਼ਨ ਵਨ ਪੈਨਸ਼ਨ ਦੀ ਗੱਲ ਕਰੀਏ ਜਿੱਥੇ ਆਪਾਂ, ਅਤੇ ਹੋਰ ਵੀ ਬਹੁਤ ਸਾਰੀਆਂ ਸਕੀਮਾਂ, ਆਯੁਸ਼ਮਾਨ ਯੋਜਨਾ ਦੀ ਗੱਲ ਕਰੀਏ ਜੇ ਆਪਾਂ, ਅਤੇ ਬਾਕੀ ਤਕਰੀਬਨ ਬਿਆਲੀ ਸਕੀਮਾਂ ਪੰਜਾਬ ਦੇ ਵਿੱਚ ਚੱਲ ਰਹੀਆਂ ਹਨ ਅਤੇ ਸਰਕਾਰ ਭਾਰਤ ਦੇ ਵਿੱਚ ਇੱਕ ਸੌ ਬਿਆਸੀ ਸਕੀਮਾਂ ਦੇ ਕਰੀਬ ਸੈਂਟਰ ਵੱਲੋਂ ਚਲਾਈਆਂ ਜਾ ਰਹੀਆਂ ਹਨ। ਨਿਸ਼ਚਿਤ ਰੂਪ ਦੇ ਵਿੱਚ ਤੀਜੀ ਟਰਮ ਦੇ ਵਿੱਚ ਨਰਿੰਦਰ ਸ਼੍ਰੀ ਨਰਿੰਦਰ ਮੋਦੀ ਹੀ ਦੇਸ਼ ਦੇ ਨੈਕਸਟ ਪੀ ਐਮ ਬਣਨਗੇ ਅਤੇ ਬਹੁਤ ਹੀ ਭਾਰੀ ਬਹੁਮਤ ਨਾਲ, ਚਾਰ ਸੌ ਪਲੱਸ ਸੀਟ ਨਾਲ ਭਾਰਤੀ ਜਨਤਾ ਪਾਰਟੀ ਦੀ ਟ੍ਰਿਪ ਆਹ ਤੀਜੀ ਟਰਮ ਦੇ ਵਿੱਚ ਸਰਕਾਰ ਬਣਨ ਜਾ ਰਹੀ ਹੈ।